ਕਦੋਂ ਦੀਆਂ ਲੱਗੀਆਂ ਤੇ ਵੀਡੀਓ ਬਣੀ ਨੇ।
ਆਪੇ ਗੁਰ ਚੇਲਾ। ਮਹਾਰਾਜ ਕਹਿੰਦੇ, ਇਹ ਚੰਡੀ, ਜਦੋਂ ਕਾਗਜ਼ ਦੀ ਲੋੜ
ਵਾਹਿਗੁਰੂ ਮਹਾਰਾਜ।
ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਾਗਜ਼ ਦੇ ਵਿੱਚ ਚੰਡੀ ਦੀ ਭੇਟਾ ਆਪਣੇ ਪੁੱਤਰ ਚੜਾ ਦਿੱਤੇ।
ਬਾਬਾ ਤਾਰਾ ਸਿੰਘ।
ਹੂੰ। ਤੇ ਸਮਝ ਗਏ। ਹੂੰ। ਅੰਦਰ ਦਾ ਬਹਿਣਾ ਬਹਿਣਾ ਤਾਂ ਬੈਠ ਜਾਂਦੇ। ਹਾਂ।
ਉਹਦੀ ਮਸ਼ੀਨ ਲੱਗੀ ਹੋਈ ਚਾਰ ਫੁੱਟ। ਹੂੰ। ਕਹਿੰਦੇ ਲੋਕ ਪਤਾ ਸ਼ਾਮਾਂ ਨੂੰ ਜ਼ਿਆਦਾ, ਸ਼ਾਮਾਂ ਨੂੰ ਵਧੀਆ। ਬਾਬੇ ਦੇ ਆਏ ਮੱਥਾ ਟੇਕਣ, ਬਾਬਾ ਤਾਰਾ ਸਿੰਘ ਦਾ ਘਰ। ਆਹ ਪਿੱਪਲ ਕਿੱਦਾਂ, ਭੂਆ ਆਈ ਨਾਲ। ਭੂਆ ਵੀਡੀਓ ਬਣਾਉਂਦੀ, ਬੱਚਿਆਂ ਨੂੰ ਪਾਉਣੀ ਵੀਡੀਓ ਬਾਹਰ। ਨਹੀਂ, ਕਿੱਡਾ ਹੈਗਾ ਤਗੜਾ ਪਿੱਪਲ ਕਿੱਡਾ। ਇੱਧਰ ਆ ਪਿੱਪਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਚਲੋ ਮੈਂ ਹੱਥ ਧੋ ਲਵਾਂ, ਫਿਰ ਮੈਂ ਤੋੜਦੀ ਚਲਾਈ।
ਹਾਂਜੀ। ਮੈਂ ਗੱਫੇ ਲਾਵਾਂ ਚੱਲ ਕੇ?
ਨਹੀਂ ਜੀ, ਨਹੀਂ ਨਹੀਂ, ਕੱਫੇ ਆਪਾਂ ਘਰੇ ਛਕਾਂਗੇ ਜਲ ਕੇ।
ਹਾਂ।
ਸਬਜ਼ੀ ਬਣੀ ਹੈ, ਅਸੀਂ ਲੇਟ ਛਕਦੇ ਹਾਂ ਨਾ। ਫਿਰ ਰਸ ਰੂਸ ਖਾ ਲਏ, ਚਾਹ ਮੈਂ ਪੀ ਕੇ, ਹੁਣ ਮੈਂ ਕਿਹਾ ਪੀ ਕੇ ਆਏ ਆਪਾਂ ਤਾਂ ਯੋਗਾ ਕਲਾਸ ਚ ਗਈਆਂ ਸੀ ਤੇ ਉੱਥੋਂ ਆਣ ਕੇ ਆਪਾਂ ਚਾਹ ਪੀਤੀ, ਰਸ ਰੂਸ ਖਾ ਕੇ ਆਏ, ਤਾਂ ਕਰਕੇ ਫਿਰ ਰੋਟੀ ਥੋੜੀ ਵੱਜ ਜਾਂਦੀ ਬਾਬਾ ਟਾਈਮ।
ਅੱਛਾ। ਹੂੰ ਹੂੰ ਠੀਕ ਆ। ਹਾਂਜੀ।
ਤਾਂ ਹੀ ਮੈਂ ਇਹਨਾਂ ਨੂੰ ਕਿਹਾ, ਮੈਂ ਪਹਿਲਾਂ ਚੱਲੀ ਆਪਾਂ ਠੰਡੇ ਠੰਡੇ ਜੇ ਆ ਕੇ ਫਿਰ ਕੰਮੀ ਜਿਹੀ ਲੱਗ ਰਹੀ ਹੈ ਨਾ, ਫੇਰ ਉਹ ਘਾਲੋਂ ਜਿਹੀ ਹੋ ਜਾਂਦੀ, ਕੋਈ ਆ ਜਾਂਦਾ ਭੈਣ ਭਰਾ ਕਿਸੇ ਵੇਲੇ, ਫਿਰ ਰਹਿੰਦਾ ਰਹਿ ਜਾਂਦਾ।
ਹਾਂ, ਚਲੋ ਵਧੀਆ ਠੰਡੇ। ਹਾਂ ਫਿਰ। ਹਾਂਜੀ।
ਮੈਂ ਉਹਨੇ ਲਿਆਉਣਾ ਜਦੋਂ ਕਿੰਨੇ ਮਹੀਨੇ ਮੈਨੂੰ ਕਦੋਂ ਦਾ ਫੋਨ ਕੀਤਾ ਤੁਸੀਂ, ਮੈਨੂੰ ਵੇਹਨੀ ਨਹੀਂ ਮੈਂ ਉੱਤੇ ਹੈਗੀ ਨਾ ਰਿਕਾਰਡ ਵਿੱਚ।
ਹਾਂਜੀ। ਠੀਕ ਆ।
ਜਿੱਦਾਂ ਦਾ ਫੋਨ ਗਿਆ ਤੁਹਾਡਾ, ਵੇਖੋਗੇ ਕਿੱਦਾਂ ਦਾ
ਆਪਣਾ ਮੇਰੇ ਹਿਸਾਬ ਨਾਲ ਵਿਸਾਖ ਦਾ ਕੀਤਾ ਵਾ, ਵਿਸਾਖ ਜਿਹਾ ਸੀ ਮਹੀਨਾ।
ਆ। ਬੀਜੀ ਇੱਥੇ ਹੀ ਮੇਰੇ ਕੋਲ ਦੀਦੀ ਜੀ ਗਏ ਇੱਕ ਜੂਨ ਨੂੰ, ਇੱਕ ਜੂਨ ਨੂੰ ਮੇਰਾ ਇਰਾਦਾ ਸੀ ਆਉਣ ਦਾ, ਫਿਰ ਉੱਧਰ ਹੀ ਟਾਈਮ ਲੱਗ ਗਿਆ ਘਰੇ ਹੀ ਮੇਰਾ।
ਹਾਂਜੀ। ਠੀਕ ਆ। ਹਾਂਜੀ।
ਪਰ ਮੈਂ ਉਦੋਂ ਫਿਰ ਇਹ ਨਹੀਂ ਕੱਪੜੇ ਨਹੀਂ ਬਣੇ, ਮੈਂ ਕਿਹਾ ਫੇਰ ਰਹਿੰਦੇ ਰਹਿ ਜਾਣੇ, ਇੱਕ ਵਾਰੀ ਹੁਣ ਜਾਣਾ ਤਾਂ ਹੈ, ਲੈ ਕੇ ਹੀ ਜਾਊਂ ਹੁਣ।
ਆਹ ਫੜ ਲਓ।
ਮੈਂ ਹਰ ਵਾਰੀ ਮੈਨੂੰ ਨਾ ਆਖਣਾ ਪੈਂਦਾ ਫੇਰ।
ਤੁਹਾਨੂੰ ਫੋਨ ਉਦੋਂ ਕੀਤਾ ਜਦੋਂ ਆ ਲਾਇਆ ਸੀ, ਮੈਚ ਜਿਹਾ ਲਾਇਆ ਸੀ।
ਨੰਬਰ ਤੁਹਾਡਾ ਸੀ ਨਾ, ਤੇ ਉਹ ਫਿਰ ਭੈਣ ਜੀ ਸੀ ਗਾੜੀ ਤੇ ਆਹੋ, ਤੇ ਮੈਂ ਕਿਹਾ ਨੰਬਰ ਤੇ ਉਹਨਾਂ ਦਾ, ਕਹਿੰਦੇ ਨਹੀਂ ਮੈਂ ਲਾਇਆ ਮੈਂ।
ਹਾਂ। ਆਹੋ, ਚੁੱਕਿਆ ਹੋਣਾ, ਮੈਂ ਪਹਿਲਾਂ ਕੀਤਾ। ਹਾਂਜੀ। ਹਾਂਜੀ।
ਮੈਂ ਉਹਨਾਂ ਨੇ ਪੁੱਛਿਆ ਟਾਪੀ ਨਾ, ਮੈਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਤੇ ਬੋਲਤੀ ਤੇ ਦੱਸਿਆ ਨਹੀਂ ਵੀ ਕੌਣ, ਮੈਂ ਬੋਲ ਪਛਾਣਾ।
ਹਾਂਜੀ। ਆਹੋ। ਹਾਂ।
ਤੇ ਮੈਂ ਤੁਹਾਨੂੰ ਮੈਂ ਕਿਹਾ ਭੈਣ ਜੀ ਕਿੱਦਾਂ ਕੀ ਆਂਦੀ, ਮੈਂ ਭੈਣ ਜੀ,
ਠੀਕ ਆ।
ਮੈਂ ਭੈਣ ਜੀ ਆਂਦੀ ਹੱਸਣ ਲੱਗ ਪਈ।
ਸਾਗ ਤੇ ਅੱਜ ਕੱਲ ਦਾ ਬੜਾ ਹੀ ਸਵਾਦ ਬਣਦਾ।
ਹਾਂ, ਸਾਗ ਵਧੀਆ ਬਣਦਾ ਵਾ।
ਉਹਦਾ ਸਾਡੇ ਉਦੋਂ ਥੋੜਾ ਹੀ ਤੇ ਮੈਂ ਗੁਆਂਢਣ ਵੱਲੋਂ ਲਿਆਈ ਥੋੜਾ ਜਿਹਾ ਚਲਾਈ ਚਲੀ, ਇੰਨਾ ਵਧੀਆ ਬਣਿਆ। ਤੇ ਪਤਾ ਨੀ ਕੀ ਉਹ ਹੁਣ ਵੇਲਾਂ ਵੂਲਾਂ ਲਾਈਆਂ ਤੇ ਬਥੇਰੀਆਂ, ਤੇ ਹੁਣ ਸਪਰੇਅ ਕੀਤੀ, ਉਹ ਤਾਂ ਜਦੋਂ ਮੀਂਹ ਪਏ ਆ ਨਾ ਉਦੋਂ ਉਹਦਾ ਨਾ ਸਬਜ਼ੀ ਕੰਮ ਹੋ ਗਿਆ,
ਮਹਿੰਗਾ ਕਰਕੇ ਸਬਜ਼ੀਆਂ ਵੀ ਲੱਥਣੋਂ ਹਟ ਗਈਆਂ।
ਪੁੱਟਦੀ ਹੁਣ ਚਲਾਈ।
ਹਾਂ ਪੁੱਤ।
ਮਹਿੰਗੀ ਬੜੀ ਹੋ ਗਈ ਸੱਚੀ ਤਾਂ।
ਹਾਂ, ਸਬਜ਼ੀਆਂ ਮਹਿੰਗੀਆਂ ਤੇ ਫਿਰ ਇੱਕ ਦਵਾਈਆਂ ਦਵਾਈਆਂ ਨਾਲ ਫਲੀਆਂ ਨਾ ਮੈਨੂੰ ਤੇ ਚੰਗੀਆਂ ਲੱਗਦੀਆਂ ਉਹ।
ਆਹ ਹੁਣ ਘਰੇ ਤਾਂ ਮਾੜੀ ਮੋਟੀ ਇੱਕ ਵਾਰੀ ਕੀਤੀ ਹੁਣ ਮਾਰੀ ਗਿਆ, ਉਹ ਆਂਦੇ ਕਰਨ ਤੋਂ ਬਿਨਾਂ ਤੁਹਾਡਾ ਫਲ ਨਹੀਂ ਆ, ਉਹ ਵੱਢੀ ਜਾਂਦੀਆਂ।
ਹਾਂਜੀ, ਇੰਝ ਹੀ ਆ। ਸਹੀ ਆ, ਇੱਕ ਅੱਧੀ ਵਾਰ ਕਰਨੀ ਪੈਂਦੀ।
ਉਹ ਹੁਣ ਨਾ ਮੈਂ ਹਲਕੀ ਫੁਲਕੀ ਜਿਹੀ ਕੀਤੀ ਥੋੜੀ ਜਿਹੀ ਪਾ ਕੇ, ਪਤਾ ਨੀ ਕਿਹੜੀ ਜਿਹੜੀ ਨਾ ਵੇਲਾਂ ਵਧਣੋਂ ਹਟ ਜਾਂਦੀਆਂ ਤੇ ਫਲ ਲੱਗ ਜਾਣਾ,
ਉਹ ਐਮ ਪੰਤਾਲੀ ਕੀਤੀ ਹੋਣੀ। ਫਲ ਲੱਗਦਾ।
ਅੱਛਾ।
ਫੁੱਲ ਕੋਈ ਨੀ ਲੱਗਾ, ਵੇਲਾਂ ਵਧੀ ਜਾਂਦੀਆਂ।
ਇਸ ਤਰ੍ਹਾਂ ਹੀ ਆ।
ਇਹ ਅੱਜ ਕੱਲ੍ਹ ਇਦਾਂ ਦੇ ਹੁੰਦੇ।
ਹਾਂਜੀ, ਆ ਮੀਂਹ ਜਦੋਂ ਪੈ ਜਾਂਦਾ ਫਿਰ ਇਹ ਵਧਣ ਤੇ ਜ਼ੋਰ ਦੇਣੇ ਆ।
ਹਾਂ।
ਹੁਣ ਬੀਬੀਆਂ ਜਿਹੜੀਆਂ ਆਉਣੀਆਂ, ਉਹਨਾਂ ਨੂੰ ਕਹੋ ਨਾ ਤੁਸੀਂ ਕਮਾਦ ਸਿੱਧਾ ਕਰੋ, ਡਿੱਗਾ ਵਾ ਹਨੇਰੀ ਨਾਲ।
ਆਹ ਸੇਵਾ ਤੇ ਵਾਧੂ ਆ, ਜਿੰਨੀ ਮਰਜ਼ੀ ਭਾਵੇਂ ਸਾਰਾ ਦਿਨ ਲੱਗੇ ਰਹੀਏ,
ਹਾਂ, ਨਹੀਂ ਉਹਨਾਂ ਨੂੰ ਉਧਰ ਲਾ ਲਾਂਗੇ ਨਾ, ਘਾਹ ਘੂ ਪੁੱਟਣ ਵਾਲਾ ਆਇਆ ਉਧਰ ਵੀ ਅੱਜ ਉਹਨਾਂ ਤੋਂ ਇਹੋ ਹੀ ਸੇਵਾ ਕਰਾਉਣੀ ਬਸ।
ਹਾਂਜੀ। ਹਾਂ।
ਜਿੰਨਾਂ ਦੇ ਕਰਮਾਂ 'ਚ ਜੋ।
ਜਿਹਦੇ ਕਰਮਾਂ ਜਿਹੜੀ ਜਿਹੜੀ।
ਹਾਂਜੀ।
ਆਪਾਂ ਪਿੰਡ ਤੇ ਸੋਚਿਆ ਸੀ ਅੱਜ ਸਟੱਡ ਮੈਂ ਆ ਦਿਨ ਏਦਾਂ ਕੱਢਣਾ, ਆਂਦੇ ਨਾ ਵਰਤਮਾਨ 'ਚ ਰਹਿਣਾ ਚਾਹੀਦਾ, ਐਵੇਂ ਲੰਮੀਆਂ ਸੋਚਾਂ ਤੁਹਾਨੂੰ ਨਾ ਸੋਚਿਆ ਨਾ ਕਰੋ,
ਉਹੀ ਤਾਂ ਮੈਂ ਨਹੀਂ ਆ, ਆਪਣੇ ਨਾਲੋਂ ਜ਼ਿਆਦਾ ਫਿਕਰ ਉਹਨੂੰ ਆ।
ਮੇਰੀ ਗੱਲ ਸੁਣੋ, ਜਿਹੜਾ ਟਾਈਮ ਲੰਘ ਗਿਆ ਉਹਦੇ ਬਾਰੇ ਕੀ ਸੋਚਣਾ ਆਪਾਂ।
ਹੁਣ ਨਾ ਸੋਚਿਆ ਕਰੋ ਜ਼ਿਆਦਾ। ਕਹਿੰਦੇ ਜਦੋਂ ਮੈਂ ਸਟ੍ਰੈਸ 'ਚ ਹੁੰਦੀ ਆ ਨਾ, ਹੁੰਦਾ ਤਾਂ ਮੈਨੂੰ ਵੀ ਏਦਾਂ ਹੀ ਫਿਊਚਰ ਡਰਾਉਂਦਾ ਮੈਨੂੰ, ਮੁੰਡੇ ਨਹੀਂ ਵਿਆਹੇ ਗਏ, ਕੁੜੀ ਨਹੀਂ ਆਪਦੇ ਘਰ, ਜੇ ਮੈਂ ਮਰ ਗਈ ਕੀ ਹੋਊ।
ਹਾਂ ਹਾਂਜੀ। ਹਾਂਜੀ। ਕੁਛ ਨੀ ਹੋਣਾ, ਜੋ ਰੱਬ ਨੇ ਕਰਨਾ ਕਰੀ ਜਾਣਾ।
ਤੇ ਮਤਲਬ ਨਾ ਜਦੋਂ ਬਿਮਾਰ ਹੋ ਜਾਂਦੇ, ਮੈਂ ਕਿਹਾ ਇਹੋ ਗੱਲਾਂ ਮੈਂ ਬਿਮਾਰ ਹੁੰਦੀ ਆ, ਪਰ ਹੁਣ ਆਖੀ ਤਾਂ ਵਰਤਮਾਨ 'ਚ ਜਦੋਂ ਜ਼ੋਰ ਪੈ ਜਾਂਦਾ ਚਲੋ ਆਉਂਦੀਆਂ ਗੱਲ ਖਿਆਲ ਤੇ, ਪਰ ਇਹ ਕਿ ਵਰਤਮਾਨ 'ਚ ਹੀ ਰਹਿਣਾ ਜ਼ਿਆਦਾ, ਆਪਾਂ ਆਸਾਂ ਲਾ ਕੇ ਬਹਿ ਜਾਂਦੇ ਅਸਲ ਵਿੱਚ, ਉਹ ਫਿਰ ਉਮੀਦਾਂ ਹੋਣਾ ਤਾਂ ਉਹੀ ਹੈ ਜੋ,
ਸਹੀ ਆ। ਹੂੰ। ਸਹੀ ਆ, ਹਾਂਜੀ। ਆਪਾਂ ਆਪਾਂ ਤੇ ਪ੍ਰਾਹੁਣੇ ਆ, ਪ੍ਰਾਹੁਣੇ ਵਾਂਗੂ ਰਹੀਏ।
ਆ ਵੀ ਤੋੜ ਲਓ ਭੈਣ ਜੀ।
ਆਹੋ ਸਹੀ ਗੱਲ ਜੇ, ਵੀ ਜੋ ਅਗਲਾ
ਹਨਾ।
ਆਵੇ ਆਵੇ ਚਲਾਈ।
ਬਣਾ ਕੇ ਦੇ ਦੇਵੇ ਤੇ ਖਾ ਲਈਏ,
ਹਾਂ।
ਆਵੇ।
ਹੁਣ ਜੋ ਮਾਲਕ ਬਣਾ ਕੇ ਦੇ ਦੇਵੇ ਤੇ ਖਾ ਲਈਏ।
ਇਹ ਆ ਕਿ ਆਪਣਾ ਤੇ ਘੜੀ ਦਾ ਭਰੋਸਾ ਨਹੀਂ, ਆਪਾਂ ਕੀ ਸੋਚਣਾ ਗਾਂਹ ਬਾਰੇ।
ਆਹ ਵੀ ਜੋ ਮਾਲਕ ਬਣਾ ਕੇ ਦੇਊਗਾ ਖਾ ਲਈਏ।
ਹਾਂ, ਜੋ ਮਹਾਰਾਜ ਨੇ ਕਰਨਾ ਉਹਨੇ ਕਰੀ ਜਾਣਾ।
ਆਹੋ ਆਪਾਂ ਆਖ ਦਿੰਦੇ ਨਹੀਂ ਸਾਨੂੰ ਆਹ ਵੀ ਚਾਹੀਦਾ ਅਗਲੇ ਦੇ ਘਰ ਜਾ ਕੇ, ਉਹ ਗੱਲ ਹੋਈ ਨਾ ਪ੍ਰਾਹੁਣੇ ਜਾਓ ਤੇ ਆਹ ਵੀ ਦਿਓ ਸਾਨੂੰ, ਆਹ ਵੀ ਦਿਓ ਖਾਣ ਨੂੰ।
ਹਾਂਜੀ। ਸਹੀ ਆ। ਪ੍ਰਾਹੁਣੇ ਆਂਦੇ ਪ੍ਰਾਹੁਣਿਆਂ ਦੀ ਕੋਈ ਮਰਜ਼ੀ ਨਹੀਂ ਹੁੰਦੀ।
ਆਹੋ ਉਹੀ ਗੱਲ ਆ ਨਾ ਕਿ ਆਪਾਂ ਪ੍ਰਾਹੁਣੇ ਆ,
ਹਨਾ। ਤੇ ਆਪਾਂ ਤਾਂ ਪ੍ਰਾਹੁਣੇ ਪਤਾ ਨੀ ਸਾਹ ਆਇਆ ਆਇਆ, ਨਾ ਆਇਆ ਤੇ ਨਾ ਆਇਆ, ਜਿਹੜਾ ਜੀ ਲਾਏ ਰੋਟੀ ਉਹਨੇ ਆਪੇ ਦੇਣੀ ਆ, ਦੇ ਹੀ ਜਾਣੀ ਆ।
ਬਸ ਬਸ ਬਸ। ਆਪਾਂ ਤਾਂ ਰਾਤ ਨੂੰ ਖਾ ਕੇ, ਮੈਂ ਅੱਗੇ ਕਈ ਵਾਰ ਸਾਰਿਆਂ ਨੂੰ ਇਹੋ ਆਨੀ ਆ, ਆਪਾਂ ਖਾ ਕੇ ਸੌਂ ਜਾਂਦੇ ਆ।
ਹਾਂ। ਹਾਂਜੀ।
ਆਪਾਂ ਨੂੰ ਸਵੇਰੇ ਇਹ ਤੇ ਨਹੀਂ ਪਤਾ ਆਪਾਂ ਕੀ ਖਾਣਾ ਜਾਂ ਕਿੱਥੇ ਜਾਣਾ।
ਸਹੀ ਆ। ਹਾਂਜੀ।
ਆਪਣੀ ਜਿੱਥੇ ਜੇ ਆਪਾਂ ਸਵੇਰੇ ਵਾਂਢੇ ਜਾਣਾ ਕਿਤੇ ਅਚਾਨਕ ਹੀ ਪੈ ਗਿਆ, ਆਪਣੀ ਰੋਟੀ ਰੋਜੀ ਉੱਥੇ ਲਿਖੀ ਹੁੰਦੀ।
ਹਾਂਜੀ। ਸਹੀ ਆ। ਜਹਾਂ ਦਾਣੇ ਤਹਾਂ ਖਾਣੇ।
ਉਹਨੇ ਪਹਿਲਾਂ ਮੋਹਰ ਲਾਈ ਹੁੰਦੀ ਆਪਣੇ ਉੱਠਣ ਤੋਂ ਪਹਿਲਾਂ ਹੀ।
ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਇਹ ਆ ਨਾ।
ਤਾਂ ਖਾਣੀ ਤਾਂ ਉਹ ਤਾਂ ਕਿ ਆਪਣੇ ਉੱਠਣ ਤੋਂ ਪਹਿਲਾਂ ਮੋਹਰ ਲਾਈ ਹੁੰਦੀ ਹੈ ਕਿ ਆਹ ਚੀਜ਼ ਤੂੰ ਖਾਣੀ ਸਵੇਰੇ।
ਤੁਸੀਂ ਤੇ ਇੱਥੇ ਆ ਕੇ ਵਿਆਹ ਕਰੋ, ਇੱਥੇ ਕੀ ਤਾਂ ਤੁਹਾਡੀ ਸੱਸ ਨਾਲ ਮੈਂ ਵੀ ਆ ਜਾ ਕਰ। ਅੱਜ ਤੁਸੀਂ ਆ ਕਰਤੀ ਤਾਂ ਮੈਨੂੰ ਕੱਲੀ ਨੂੰ ਆਉਣਾ ਪੈਣਾ ਇਸ
ਤੇ ਚੰਗੀ ਗੱਲ ਹੈ।
ਹੂੰ।
ਹੂੰ ਹਾਂ।
ਅੱਜ ਮੈਂ ਮਨ ਮੇਰਾ ਢਾਲਿਆ ਸੀ ਵੀ ਭਾਵੇਂ ਕੱਲੀ ਜਾਵਾਂ, ਜੇ ਤੇ ਡੈਡੀ ਮੰਨ ਗਏ ਠੀਕ ਆ, ਤੇ ਵੀ ਠੰਡਾ ਹੋ ਗਿਆ ਸੀ ਮੌਸਮ, ਫਿਰ ਉਹਨਾਂ ਮੰਨ ਜਾਂਦੇ ਹੁੰਦੇ ਉਹਨਾਂ ਕਹਿੰਦੇ ਮਾਂ ਠੀਕ ਹੋਈ, ਥੋੜੇ ਦਿਨ ਹੀ ਹੋਏ ਅਜੇ ਠੀਕ ਹੋਈ ਨੂੰ ਵੀ।
ਪੱਕਾ। ਠੀਕ ਆ। ਹਾਂਜੀ।
ਤੇ ਉਹਨਾਂ ਦਾ ਹੁੰਦਾ ਵੀ ਥੋੜਾ ਧੁੱਪ 'ਚ ਨਾ ਨਿਕਲ, ਹੋਰ ਰੋਟੀ ਫਿਰ ਪਕਾ ਕੇ ਖਾਂਦੇ ਰਹੇ ਤੂੰ।
ਜਿੰਨਾ ਜਿੰਨਾ ਪੈਸੇ ਲਾਉਣੇ ਹੁੰਦੇ ਮਗਰ।
ਹਮ।
ਮੈਂ ਮਾਤਾ ਜੀ ਹੁਣ ਆ ਮਹੀਨਾ ਜਿਹਾ ਲੰਘਿਆ ਨਾ,
ਨਾਲੇ ਘਰ ਦਾ ਘਰ ਦਾ ਸਾਂਭ ਸੰਭਾਈ।
ਹਾਂਜੀ।
ਪਤਾ ਨਹੀਂ ਕਿੰਨਾ ਕਸ਼ਟ ਟਲਿਆ ਵੀ ਫੁਲਕਾ ਵੀ ਲਾਉਣ ਜਾਂਦੀ ਹਾਂ ਤਾਂ ਸੇਕਦੇ ਇਹ ਖਲੋ ਕੇ ਆਇਆ ਤੇ ਇੱਕ ਦਿਨ ਮੇਰੇ ਕੋਲ ਨਾ ਕਿੰਨੇ ਦਿਨ ਹੋ ਗਏ ਸਿਰ ਨਾ ਨਹਾਤਾ ਗਿਆ।
ਠੀਕ ਹੈ। ਹਾਂਜੀ। ਅੱਛਾ।
ਨਹਾਉਣ ਤੋਂ ਵੀ ਇੰਨਾ ਡਰ ਲੱਗਦਾ ਸੀ ਵੀ ਕਿੱਦਾਂ ਨਹਾਉਂਗੀ।
ਠੀਕ ਹੈ।
ਇਹਨਾਂ ਨੇ ਨਾ ਟੱਬ ਨੂੰ ਨੀ ਘਰ ਮਹਾਰਾਜ ਨੇ ਚਲੋ ਅੱਛਾ ਆਂਦੇ ਹੁੰਦੇ ਫਿਰ ਵੀ ਸਾਥੀ ਨਾਲ ਸਾਥ ਦੇਣ ਵਾਲਾ ਮਿਲ ਜੇ ਤੇ ਚਲੋ ਦਿੱਤਾ ਲਿਆ ਅੱਗੇ ਆ ਜਾਂਦਾ।
ਚੰਗਾ ਦਿੱਤਾ ਵਾ। ਹਾਂ ਸਹੀ। ਹਾਂਜੀ।
ਤੇ ਉਹ ਨਾ ਇਹਨਾਂ ਨੇ ਮੇਰਾ ਨਾ ਬਦੋ ਬਦੀ, ਮੈਂ ਆਖਾਂ ਨਹੀਂ ਮੇਰਾ ਜੀਅ ਕਰਦਾ, ਟੱਬ ਲਿਆ ਕੇ ਰੱਖਤਾ, ਮੈਂ ਲੜੀ ਜਾਵਾਂ, ਮੇਰਾ ਨਹੀਂ ਨਹਾਉਣ ਨੂੰ ਜੀਅ ਕਰਦਾ, ਸਟ੍ਰੈਸ ਸੀ ਨਾ।
ਹਾਂ। ਹਾਂ।
ਤੇ ਉਹ ਵੀ ਮੈਂ ਨਹੀਂ, ਮੈਂ ਕਿੱਦਾਂ ਨਹਾਉ। ਪਾਣੀ ਟੱਬ ਲੈ ਆਏ, ਲਾਗੇ ਬਾਲਟੀ ਰੱਖ ਲਈ, ਟੱਬ 'ਚ ਪਾਣੀ
ਹੂੰ।
ਸਤਨਾਮ।
ਪਾ ਲਿਆ ਤੇ ਉਹ ਬਦੋ ਬਦੀ ਮੇਰਾ ਸਿਰ ਫੜ ਕੇ ਤੇ ਗਿੱਲਾ ਕਰਤਾ।
ਹੂੰ। ਹੂੰ।
ਮੈਨੂੰ ਸੁਰਤ ਜਿਹੀ ਆਈ, ਫਿਰ ਤੇਲ ਧੱਕਤਾ, ਪਰ ਅੰਦਰ ਦਿਮਾਗ 'ਚ ਹੀ ਨਾ ਉਹ ਗੱਲਾਂ ਕੁਛ, ਉਹ ਕਿੱਥੋਂ ਠੀਕ ਹੋਣ।
ਅੱਛਾ। ਹਾਂਜੀ।
ਫਿਰ ਦਵਾਈ ਲਿਆਉਣੀ ਪਈ ਅੰਮ੍ਰਿਤਸਰੋਂ। ਤੇ ਚਲੋ ਕੋਈ ਰਾਹ ਖਾਤਾ।
ਠੀਕ ਹੈ।
ਤੇ ਉਦੋਂ ਨਾ ਮੈਂ ਨਾ ਜਿਵੇਂ ਫੋਨ ਚੁੱਕਿਆ ਸੀ ਨਾ ਮਾਤਾ ਜੀ ਨੇ, ਤੇ ਇੱਕਦਮ ਹੀ ਕਿਸੇ ਦੀ ਨਾ ਵਿੱਚ ਚੈਟ 'ਚ ਕੁਛ ਆਇਆ ਹੋਇਆ ਸੀ ਤੇ ਮੇਰੇ ਕੋਲ ਉਹ ਹੀ ਡੁੱਬਿਆ ਗਿਆ, ਜਿਵੇਂ ਹੀ ਫੜਿਆ ਮੈਂ ਤੇ ਬਾਬਾ ਦੀਪ ਸੋਹਣਾ ਦੀ ਗਾੜੀ ਫੋਟੋ ਸੀ ਤੇ ਨਾਲ ਗਾਣਾ ਲੱਗਾ।
ਹਾਂਜੀ। ਹਾਂ। ਅੱਛਾ, ਠੀਕ ਹੈ। ਹਾਂਜੀ।
ਮੈਂ ਕਿਹਾ ਅੱਜ ਕੁਛ ਦਿਨ ਚੰਗਾ ਨਿਕਲੂਗਾ, ਕੁਛ ਤੇ ਸ਼ਹੀਦਾਂ ਸਿੰਘਾਂ ਦਾ ਆਪਾਂ ਨੂੰ ਦਰਸ਼ਨ ਹੋਏ ਸਵੇਰੇ ਸਵੇਰੇ ਉੱਠਦਿਆਂ, ਕੁਛ ਤਾਂ ਹੈ ਆ।
ਠੀਕ ਹੈ। ਹਾਂਜੀ। ਠੀਕ ਹੈ।
ਤੇ ਉਦਣ ਕੀ ਹੋਇਆ, ਫਿਰ ਅਸੀਂ ਘਰੋਂ ਗਏ ਵੀ ਮੈਨੂੰ ਗੱਡੀ 'ਚ ਨਾ ਫੜ ਕੇ ਪਾਉਣ ਵਾਲਾ ਕੰਮ ਸੀ।
ਹਾਂਜੀ।
ਤੇ ਫਿਰ ਗਏ, ਅੱਛਾ ਦਵਾਈ ਮਿਲ ਗਈ। ਫਿਰ ਆਉਂਦੇ ਆਉਂਦੇ ਨਾ ਕਹਿੰਦੇ ਵੀ ਰੋਟੀ ਨਹੀਂ, ਮੈਂ ਕਿਹਾ ਮੇਰੇ ਕੋਲ ਤਾਂ ਨਹੀਂ ਪਕਾਈ ਜਾਣੀ, ਇਹਨਾਂ ਨੂੰ ਪਤਾ ਹੀ ਪਕਾਉਣੀ ਨਹੀਂ ਆਂਦੇ, ਮੈਂ ਵੀ ਥੱਕਿਆ ਨਾ। ਫਿਰ ਵੀ ਕਹਿੰਦੇ ਆਪਾਂ ਇੰਝ ਕਰੀਏ ਵੀ ਬਾਬਾ ਦੀਪ ਸਿੰਘ ਦਾ ਜਿਹੜਾ ਰਾਹ 'ਚ ਆਉਂਦਾ ਨਾ ਨੌ ਨੌ ਸਿੰਘ ਆ, ਤੇ ਉੱਥੇ ਆਪਾਂ ਗੁੱਠਾ ਛਕ ਲਈ ਨਾ, ਮੱਥਾ ਟੇਕ ਲਈਏ ਵੀ ਦੋਵੇਂ।
ਹਾਂ। ਹਾਂ, ਬਾਬਾ ਨੌ ਸਿੰਘ। ਸਹੀ ਹੈ, ਵਧੀਆ ਕੀਤਾ।
ਤੇ ਉਹ ਨਾ ਫਿਰ ਉੱਥੇ ਹੀ ਸਲਾਹ ਹਟ ਗਈ।
ਹਾਂ।
ਮੁੜ ਕੇ ਨਾ ਟਾਹਲਾ ਸਾਹਿਬ ਮੈਂ ਕਦੀ ਗਈ ਨਹੀਂ ਸੀ ਕਦੀ ਵੀ।
ਹਾਂਜੀ।
ਕਹਿੰਦੇ ਕਿ ਟਾਹਲਾ ਸਾਹਿਬ ਮੱਥਾ ਨਾ ਟੇਕ ਲਈਏ, ਉੱਥੇ ਨਾ ਲੰਗਰ ਛਕ ਲਾਂਗੇ, ਗੱਡੀ ਲਾਉਣ ਨੂੰ ਵੀ ਹੈਗੀ ਜਗ੍ਹਾ।
ਹੂੰ। ਹਾਂਜੀ।
ਤੇ ਟਾਹਲਾ ਮੇਰਾ ਨਾ ਮਨ ਨਾ ਕਰੇ, ਮੈਂ ਕਿਹਾ ਵੀ ਮੇਰੀ ਹਿੰਮਤ ਨਹੀਂ ਪੈ ਰਹੀ ਕਿ ਨਾ ਮਤਲਬ ਡਾਕਟਰ ਦੇ ਬੈਠੇ ਰਹੇ, ਪਰ ਮਨ ਵੀ ਵੱਜੇ ਵੀ ਬਾਬਾ ਦੀਪ ਸਿੰਘ ਮੱਥੇ ਲੱਗੇ ਸਵੇਰੇ, ਵੀ ਉਹਨਾਂ ਪਹਿਲਾਂ ਦਰਸ਼ਨ ਦਿੱਤੇ ਆ, ਕੀ ਤੋਂ ਹੀ ਬੁਲਾਉਣ ਡਏ ਆ।
ਅੱਛਾ। ਸਰੀਰ ਵੀ ਸਹੀ ਹੋਊ ਫਿਰ ਜੀ। ਹੂੰ। ਹੂੰ। ਹਾਂਜੀ। ਸਹੀ ਹੈ।
ਤੇ ਮੈਂ ਉਹ ਜਿੱਤਿਆ ਗਿਆ ਮੈਨੂੰ ਸਵੇਰ ਵਾਲਾ, ਨਹੀਂ ਮੈਂ ਕਿਹਾ ਜਾਣਾ, ਮੈਂ ਕਿਹਾ ਕੀ ਆ ਤੁਰਨਾ ਮਾੜਾ ਜਿਹਾ ਕੀ ਆ, ਸਵੇਰੇ ਦਰਸ਼ਨ ਹੋਏ ਕੀਤਾ ਕੋਈ ਸੱਦਾ ਹੀ ਦਿੱਤਾ ਨਾ।
ਹਾਂ। ਹਾਂਜੀ।
ਮੈਂ ਕਿਹਾ ਨਹੀਂ ਟਾਹਲਾ ਸਾਹਿਬ ਚੱਲਦੇ, ਚਲੋ ਮੱਥਾ ਟੇਕਦੇ, ਸੁਣਿਆ ਤੇ ਹੈ ਬੜਾ ਜਾਂਦੇ ਲੋਕ, ਪਰ ਗਏ ਨਹੀਂ ਕਦੇ, ਟੇਕਦੇ ਆ।
ਹਾਂਜੀ।
ਚਲੋ ਜਿੱਦਾਂ ਹੀ ਗਏ ਫਿਰ ਪ੍ਰਸ਼ਾਦ ਕਰਾਇਆ ਨਾ ਸਾਰਾ ਕੁਛ, ਤੇ ਜਿਵੇਂ ਮਹਾਰਾਜ ਦੀ ਹਾਜ਼ਰੀ ਭਰੀ ਜਾ ਕੇ ਮੱਥਾ ਟੇਕਿਆ ਤੇ ਅਰਦਾਸ ਕੇ ਖੜੇ ਹੁੰਦੇ ਨਾ ਉੱਥੇ ਬਾਬੇ ਦੇ, ਉੱਥੇ ਹੀ ਇਹਨਾਂ ਸੋਚਿਆ ਆਂਦੇ ਕਿ ਤੰਦਰੁਸਤੀ ਅਰਦਾਸ ਕਰਾ ਲਈਏ, ਵੀ ਵਜ਼ੀਰ ਹੁੰਦੇ ਆ ਬਾਬਿਆਂ ਦੇ ਵੀ ਜਿਹੜੇ ਇੱਥੇ ਰਹਿੰਦੇ ਹਾਜ਼ਰੀ 'ਚ, ਭਾਵੇਂ ਆਪਾਂ ਅਰਦਾਸਾਂ ਕਰਦੇ ਹੀ ਆ ਤੇ ਫਿਰ ਵੀ ਵੀ ਡਿਊਟੀਆਂ ਹੁੰਦੀਆਂ ਉਹਨਾਂ ਦੀਆਂ, ਵੀ ਡਿਊਟੀਆਂ ਹੁੰਦੀਆਂ, ਤੇ ਆਪਾਂ ਨਾ ਅਰਦਾਸ ਕਰਾਈਏ।
ਹੂੰ। ਹਾਂ। ਹਾਂਜੀ। ਹਾਂਜੀ। ਮੈਂ ਉਹਨਾਂ ਦੀ ਰਹਿ ਭਗਤੀ ਹੁੰਦੀ, ਸੇਵਾ ਹੁੰਦੀ ਆ। ਹਾਂ। ਹਮ, ਅੱਛਾ।
ਉੱਥੇ ਖਲੋਤੇ ਤੇ ਮੈਂ ਕਿਹਾ ਕਰਾ ਦਿਓ, ਮੈਂ ਪ੍ਰਸ਼ਾਦ ਹੱਥ 'ਚ ਫੜਿਆ ਸੀ ਤੇ ਇਹਨਾਂ ਨੇ ਬਾਬੇ ਨੇ ਕਿਹਾ ਕਿ ਤੰਦਰੁਸਤੀ ਦੀ ਇਹਨਾਂ ਦੀ ਅਰਦਾਸ ਕਰੋ, ਉਹਨਾਂ ਕੀਤੀ।
ਹਾਂਜੀ। ਅੱਛਾ।
ਤੇ ਮਾਤਾ ਜੀ ਐ ਕਰਕੇ ਨਾ ਅਸੀਂ ਮੁੜ ਕੇ ਆ ਕੇ ਬਾਹਰੋਂ ਤੇ ਜਦ ਕਿ ਮੇਰਾ ਮੋਬਾਇਲ ਕੱਢਣ ਨੂੰ ਜੀ ਨਹੀਂ ਕਰਦਾ ਸਟ੍ਰੈਸ ਤੇ, ਮੈਂ ਨਹੀਂ ਕੱਢਦੀ ਨਾ ਕੋਈ ਵੀਡੀਓ ਨਾ ਕੁਛ। ਮੈਨੂੰ ਸਾਰਿਆਂ ਨੂੰ ਰਿਸ਼ਤੇਦਾਰਾਂ ਨੂੰ ਪਤਾ ਲੱਗ ਜਾਂਦਾ ਵੀ ਬਿਮਾਰ ਹੋ ਗਈ ਆ।
ਠੀਕ ਹੈ।
ਮੈਨੂੰ ਨਾ ਫੋਨ ਤੇ ਕਿਸੇ ਨਾਲ ਗੱਲ ਕਰਨੀ ਚੰਗੀ ਲੱਗਦੀ ਆ, ਮੈਂ ਕਿਸੇ ਨਾਲ ਨਹੀਂ ਗੱਲ ਕਰਨੀ, ਨਾ ਨਿਆਣਿਆਂ ਨਾਲ ਕਰਨੀ, ਮਹੀਨਾ ਨਹੀਂ ਮੈਂ ਕਿਸੇ ਨਾਲ ਚੱਜ ਨਾਲ ਕੀਤੀ।
ਠੀਕ ਹੈ।
ਮੇਰੀ ਮੰਮੀ ਵੀ ਆਈ, ਮੈਂ ਮੈਂ ਅਜੇ ਤੱਕ ਉਹਦੇ ਨਾਲ ਗੱਲ ਖੁੱਲ੍ਹ ਕੇ ਨਹੀਂ ਹੁਣ ਵੀਡੀਓ ਕਾਲ ਕੀਤੀ। ਉਹ ਆਈ ਕੈਨੇਡਾ ਤੋਂ ਤੇ ਮਿਲਣ ਨਹੀਂ ਗਈ ਮੈਂ ਅਜੇ ਤੱਕ।
ਹਾਂਜੀ। ਠੀਕ ਹੈ।
ਤੇ ਉਹ ਨਾ ਫਿਰ ਨਾ ਕੀ ਹੋਇਆ ਕਿ ਅਸੀਂ ਬਾਹਰ ਆਏ, ਫਿਰ ਲੰਗਰ ਛਕਿਆ ਉੱਧਰ। ਫਿਰ ਮੈਂ ਬਾਹਰੋਂ ਨਾ ਵੀਡੀਓ ਬਣਾਈਆਂ ਵੀ ਆਪਾਂ YouTube channel ਖੋਲ੍ਹਿਆ ਨਾ, ਤੇ ਉਹ ਨਾ ਵੀਡੀਓ ਬਣਾਈ ਬਾਹਰ ਆਣ ਕੇ।
ਹੂੰ। ਠੀਕ ਹੈ।
ਮੈਂ ਕਿਹਾ ਨਿਸ਼ਾਨੀ ਕੁਛ ਤੇ ਰੱਖਾਂ, ਤੇ ਮਹਾਰਾਜ ਦੇ ਦਰਸ਼ਨ ਹੋਏ ਅੱਜ, ਕੋਈ ਨਿਸ਼ਾਨੀ ਰੱਖਾਂ ਵੀ ਅੱਜ ਕੋਈ ਦਿਲ ਨੂੰ ਚੰਗਾ ਲੱਗਣ ਡਿਆ।
ਹੂੰ। ਹਾਂ।
ਤੇ ਫਿਰ ਅੱਛਾ ਗੱਫਾ ਪਾਣੀ ਛਕਿਆ ਤੇ ਜਿਵੇਂ ਗੱਡੀ 'ਚ ਬੈਠੇ, ਚਲੋ ਬੜੀ ਸ਼ਾਂਤੀ ਜਿਹੀ ਮਿਲੀ।
ਹਾਂਜੀ।
ਤੇ ਦੁਪਹਿਰ ਦੀ ਗੋਲੀ ਮੈਂ ਡਾਕਟਰ ਵਾਲੀ ਉੱਥੇ ਹੀ ਖਾ ਲਈ, ਮਤਲਬ ਰਾਹ 'ਚ ਹੀ ਪਹਿਲਾਂ ਹੀ ਪਹਿਲਾਂ ਹੀ ਖਾ ਲਈ ਟਾਹਲਾ ਸਾਹਿਬ।
ਠੀਕ ਹੈ।
ਤੇ ਉਹ ਹੀ ਘਬਰਾਹਟ ਵਾਲੀ, ਤੇ ਸਵੇਰੇ ਹੁੰਦੀ ਡਿਪਰੈਸ਼ਨ ਵਾਲੀ, ਤੇ ਰਾਤ ਨੂੰ ਥੋੜੀ ਦਿਮਾਗ ਦੀ ਵਾਲੀ ਦਿੱਤੀ ਇਹਨਾਂ।
ਹਾਂਜੀ। ਅੱਛਾ।
ਅੱਛਾ, ਤੇ ਮਾਤਾ ਜੀ ਜਿਵੇਂ ਘਰ ਆਏ ਨਾ, ਤੇ ਇਹ ਵੇਖਣ ਵੀ ਹੁਣ ਥੱਕੀ ਆਈ ਆ, ਬੱਖਾ ਗੱਫਾ, ਤੇ ਮੈਂ ਕਿਹਾ ਆਪਾਂ ਛਕ ਆਏ ਆ।
ਹੂੰ।
ਕਹਿੰਦੇ ਤੂੰ ਲੰਮੇ ਰੈਸਟ ਕਰ ਲਾ।
ਹਾਂਜੀ।
ਪਤਾ ਨੀ ਮੈਨੂੰ ਸ਼ਾਮਾਂ ਨੂੰ ਕੀ ਹੋਇਆ, ਭੁੱਖ ਤੇ ਨਾ ਲੱਗੀ ਸੀ, ਇੰਨੀ ਜ਼ੋਰ ਜ਼ੋਰ ਦੀ ਮੈਂ ਆਟਾ ਗੁੱਧਾ ਜਿੱਥੇ ਮੈਂ ਇੰਨੀ ਤੁਰ ਨਹੀਂ ਸਕਦੀ।
ਅੱਛਾ। ਹਾਂਜੀ। ਅੱਛਾ। ਹੂੰ।
ਉਹ ਅੰਮ੍ਰਿਤ ਲੈ ਕੇ ਆਏ, ਕੁਛ ਮੈਨੂੰ ਪਿਆਇਆ ਨਾ, ਤੇ ਮਤਲਬ ਜਿਵੇਂ ਨਾ ਆਪ ਹੀ ਸੱਦਿਆ ਉਦਣ ਸ਼ਹੀਦਾਂ ਸਿੰਘਾਂ ਨੇ।
ਹਾਂਜੀ।
ਤੇ ਦਵਾ ਦਵ ਐ ਮੈਂ ਆਟਾ ਗੁੱਧਾ, ਇਹ ਮੇਰੇ ਵੱਲ ਵੇਖਣ ਕਿਤੇ ਇੱਕ ਗੋਲੀ ਨਹੀਂ।
ਹੂੰ।
ਮੈਂ ਕਿਹਾ ਨਹੀਂ, ਬਾਬਾ ਜੀ ਦੇ ਮੱਥਾ ਟੇਕਿਆ, ਗੋਲੀ ਗਾਲੀ ਕੁਛ ਨਹੀਂ ਆ, ਉਹ ਕਿਰਪਾ ਹੋਈ ਸਵੇਰ ਦੀ ਹੋਣ ਡਈ।
ਕਿਰਪਾ ਹੋਈ ਆ।
ਮੈਂ ਕਿਰਪਾ ਏ ਜਦੋਂ ਹੋਣੀ ਉਦੋਂ ਹੋਣੀ ਆ।
ਹਾਂਜੀ। ਹਾਂ।
ਮਾਂ ਨੇ ਆਟਾ ਗੁੱਧਾ, ਮੇਰੇ ਵੇਖਣ ਤਾਂ ਠਾਂ, ਮੈਨੂੰ ਹੋਇਆ ਕੀ ਅੱਜ, ਆਟਾ ਕਿੱਦਾਂ ਗੁੰਨਣ ਡਈ ਆ, ਇੰਨੇ ਦਿਨ ਹੋ ਗਏ ਮੈਂ ਕਦੀ ਹੱਥ ਨਹੀਂ ਲਾਇਆ।
ਹੂੰ।
ਆਟਾ ਵੀ ਇਹ ਗੁੰਨਦੇ ਹੁੰਦੇ, ਮੈਨੂੰ ਨਹੀਂ ਚੰਗਾ ਲੱਗਦਾ ਹੁੰਦਾ, ਨਾ ਤੜਕਾ ਨਾ ਛੜਕਾ ਕੁਛ ਨਹੀਂ ਲਾਉਂਦੇ।
ਹੂੰ।
ਆਟਾ ਗੁੱਧਾ ਦਵਾ ਦਵ, ਖਣੀ ਕੀ ਪਤਾ ਨਹੀਂ ਸਬਜ਼ੀ ਬਣਾਈ, ਰੋਟੀ ਬਣਾਈ, ਬੜੀ ਸੋਹਣੀ ਖਵਾਈ ਇਹਨਾਂ ਨੂੰ।
ਹੂੰ।
ਤੇ ਇਹ ਵੇਖਣ ਤਾਂ ਠਾਂ ਹੈਰਾਨ ਹੋ ਗਏ ਇੱਕਦਮ। ਫਿਰ ਇਹ ਨਾ ਕਹਿੰਦੇ ਸਹੀ ਗੱਲਾਂ ਵਾ ਵੀ ਗੋਲੀਆਂ ਗਾਲੀਆਂ ਤੇ ਬਹਾਨੇ ਆ, ਗੱਲਾਂ ਕੁਛ ਹੋਰ ਹੀ ਹੁੰਦੀਆਂ।
ਕਿਰਪਾ ਮਹਾਰਾਜ ਕਰਦੇ, ਕਿਰਪਾ ਉਹਨਾਂ ਦੇ ਹੱਥ 'ਚ ਆ।
ਹੂੰ ਕਿਰਪਾ ਉਹਨਾਂ ਦੇ ਹੱਥ 'ਚ ਹੁੰਦੀ ਹੈ।
ਹਾਂ।
ਘਰੋਂ ਸੋਚਿਆ ਸੀ ਮੈਂ ਕਦੀ?
ਹਾਂਜੀ।
ਇੰਨੇ ਸਾਲਾਂ ਦੀ ਮੈਂ ਹੋ ਚੱਲੀ, ਪੰਜਾਹ ਸਾਲ ਹੋਣ ਵਾਲੇ, ਅਠਤਾਲੀਆਂ ਦੀ ਹੋ ਗਈ, ਮੈਂ ਟਾਹਲਾ ਸਾਹਿਬ ਨਹੀਂ ਗਈ।
ਠੀਕ ਹੈ।
ਉਦੋਂ ਹੀ ਜਾਣਾ ਸੀ ਮੈਂ ਜਿੱਦਣ ਜ਼ਿਆਦਾ ਬਿਮਾਰ ਹਾਂ।
ਮਹਾਰਾਜ ਬਹਾਨਾ ਬਣਾ ਕੇ ਖੜਦੇ, ਬਹਾਨਾ ਬਣਾ ਕੇ ਖੜਦੇ।
ਵੇਖੋ ਆਖਣਾ ਬੜੀ ਸੰਗਤ ਜਾਂਦੀ ਜਾਂਦੇ ਮੱਥਾ ਟੇਕੇ, ਰਾਹ ਤੇ ਹੈਗਾ, ਕਿੰਨੀ ਵਾਰੀ ਲੰਘੇ ਠੀਕ ਠਾਕ ਰਾਜੀ ਖੁਸ਼ੀ ਘੁੰਮਣ, ਕਈ ਗੁਰਦੁਆਰੇ ਘੁੰਮ ਕੇ ਆਏ, ਟਾਹਲਾ ਸਾਹਿਬ ਰਹਿ ਜਾਂਦਾ।
ਹਾਂਜੀ। ਠੀਕ ਹੈ।
ਪਤਾ ਨਹੀਂ ਉੱਧਰ ਕਿੱਥੋਂ ਮਤਲਬ ਕਿ ਇੰਨੀ ਸੁਰਤ ਬਸੁਰਤ ਵੀ ਹੋਈ ਪਈ ਤੇ ਦਰਸ਼ਨ ਹੋਏ।
ਹਾਂਜੀ। ਬਾਕੀ ਇਹ ਵੀ ਵਜਨ ਆ ਕਿ ਜਿੱਥੇ ਆਪਣੇ ਕਿਤੇ ਵੀ ਕੋਈ ਅਰਦਾਸ ਪੂਰੀ ਨਾ ਨਾ ਹੋਵੇ, ਤੇ ਸ਼ਹੀਦਾਂ ਸਿੰਘਾਂ ਦੇ ਜ਼ਰੂਰ ਹੁੰਦੀ।
ਤੇ ਆਂਦੇ ਹੂੰ ਹਾਂ, ਅਰਦਾਸ ਵੀ ਸੋਚੀ ਨਹੀਂ ਸੀ ਰਾਹ 'ਚ ਕਿ ਅਰਦਾਸ ਕਰਾਉਣੀ।
ਹਾਂਜੀ।
ਉੱਥੇ ਇੱਕਦਮ ਇਹਨਾਂ ਦੀ ਮੈਨੂੰ ਆਂਦੇ ਅਰਦਾਸ ਕਰਾਈਏ। ਮੈਂ ਪ੍ਰਸ਼ਾਦ ਲੈ ਕੇ ਤੁਰੀ ਜਾਂਦੀ ਹਾਂ ਤੇ ਆਂਦੇ ਥੋੜਾ ਜਿਹਾ ਅਰਦਾਸ ਨਾ ਕਰਾ ਲਈਏ ਵੀ ਵਜ਼ੀਰ ਹੁੰਦੇ ਮੈਨੂੰ ਘਰ ਗਾਣ ਕਹਿੰਦੇ ਸੀ ਮੁੜ ਕੇ।
ਹਾਂਜੀ। ਹਾਂਜੀ। ਹਾਂਜੀ।
ਆ ਮੈਂ ਕਿਹਾ ਤੁਸੀਂ ਅੱਛਾ ਪਹਿਲਾਂ ਤਾਂ ਦੱਸਣਾ ਚਾਹੀਦਾ ਵੀ ਅਰਦਾਸ ਕਰਾਉਣੀ, ਮੈਂ ਤਾਂ ਗਾਂਹ ਲੰਘ ਗਈ।
ਹੂੰ।
ਕਹਿੰਦੇ ਨਹੀਂ, ਮੁੜ ਕੇ ਮੈਨੂੰ ਚੇਤਾ ਆਇਆ ਵੀ ਆਪਾਂ ਭਾਵੇਂ ਕਿੰਨਾ ਹੱਥ ਪੱਲਾ ਜੋੜਿਆ, ਇਹ ਗੁਰੂ ਦੇ ਵਜ਼ੀਰ ਉੱਥੇ ਹਾਜ਼ਰੀ ਭਰਨ ਦੇ ਹੁੰਦੇ ਆ, ਉਹ ਇਸੇ ਕੰਮ ਲਈ ਹੁੰਦੇ ਆ ਕਿ ਅਰਦਾਸ ਕਰ, ਅਰਦਾਸ ਕਰਨਾ ਵੀ ਉਹਨਾਂ ਦੀ ਜਿਹੜੀ ਨਹੀਂ ਆਪ ਪੂਰੀ ਨਹੀਂ, ਉਹ ਵੀ ਪੂਰੀ ਹੋ ਜਾਂਦੀ ਆ, ਵੀ ਵਿੱਚ ਵਜ਼ੀਰ ਹੁੰਦੇ ਆ, ਛੇਤੀ ਪਹੁੰਚਦੀ।
ਹਾਂ। ਸਹੀ ਆ। ਹਾਂਜੀ। ਅਰਦਾਸ ਬੇਨਤੀ ਮਹਾਰਾਜ ਦੇ ਕਰਨੀ। ਹਾਂਜੀ। ਹਾਂਜੀ।
ਤੇ ਆਂਦੇ ਤਾਂ ਕਰਾਈ ਸੀ। ਤੇ ਮਤਲਬ ਨਾ ਵੀ ਮੈਂ ਚਲੀ ਗਈ, ਉਹਨਾਂ ਆਪ ਹੀ ਕਰਨਾ ਜੋ ਕਰਨਾ। ਸਾਨੂੰ ਹੀ ਨਹੀਂ ਮੰਗਣਾ ਆਉਂਦਾ,
ਆਪਣੀ ਮੱਤ ਥੋੜੀ ਆ।
ਆਪਾਂ ਨੂੰ ਨਹੀਂ ਮੰਗਣਾ ਆਉਂਦਾ, ਉਹ ਦੇਣ ਨੂੰ ਸਭ ਕੁਝ ਦੇਣ ਡਿਆ।
ਹਾਂਜੀ। ਹਾਂਜੀ।
ਵੀ ਤੂੰ ਸਮਰੱਥ ਵੱਡਾ,
ਆਪਾਂ ਹੀ ਆਖ ਦਿੰਦੇ ਨਹੀਂ
ਹਾਂ।
ਮੇਰੀ ਮੱਤ ਥੋੜੀ ਰੱਬ।
ਨਹੀਂ, ਅਸੀਂ ਫਿਰ ਚੜਾਵਾਂਗੇ ਆ ਜੇ ਆਹ ਦਵੇਗਾ ਤੇ।
ਹਾਂ, ਤਾਂ ਹੀ ਮੈਂ। ਹਾਂਜੀ, ਜਿੱਦਾਂ ਕਰਦੇ ਆ।
ਜਿੱਦਾਂ ਕਰਦੇ ਆ, ਪਹਿਲਾਂ ਆਂਦੇ ਨੀ ਜਿੱਦਾਂ ਸ਼ਰਤ ਰੱਖਦੇ ਆ, ਜਿੱਦਾਂ ਮਾਂ ਪਿਓ ਨੂੰ ਆਖੇ ਪਹਿਲਾਂ ਆਹ ਕੰਮ ਕਰ ਫਿਰ ਮੈਂ ਆਹ ਕਰੂੰਗਾ ਹੀ, ਐਦਾਂ ਵਾ ਆਪਾਂ ਉਹਦੇ ਨਾਲ ਕਰਾਂਗੇ।
ਪਹਿਲਾਂ ਤੂੰ ਸਾਡੀ ਸੁਣ ਲਾ। ਹਾਂ। ਆਪਾਂ ਜਿੱਦਾਂ ਕਰਦੇ ਉਹਦੇ ਨਾਲ।
ਦੁਨਿਆਵੀ ਚੀਜ਼ ਤਾਂ ਮੰਗਣੀ ਨਹੀਂ ਚਾਹੀਦੀ, ਮੰਗਣੀ ਤੇ ਨਾਮ ਸਿਮਰਨ।
ਹਾਂਜੀ।
ਫਿਰ ਰੁੱਸ ਕੇ ਬਹਿ ਜਾਂਦੇ ਆ,
ਸਹੀ ਆ।
ਹਾਂ।
ਜਦੋਂ ਨਹੀਂ ਦਿੰਦਾ ਰੁੱਸ ਕੇ ਬਹਿ ਜਾਂਦੇ ਆ ਕਰਮ।
ਹਾਂ, ਵੀ ਮਾਲਕਾ ਮੈਨੂੰ ਤੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੇ ਭੈਣ ਭਰਾਵਾਂ ਨੂੰ। ਇੱਥੇ ਮਾਤਾ ਜੀ ਹੋਣੀ ਸਾਡੇ ਲਈ ਨਿੰਬੂ ਪਾਣੀ ਬਣਾ ਕੇ ਲਿਆਏ। ਅਸੀਂ ਬੜਾ ਮਨਾ ਕੀਤਾ ਕਿ ਕੁਛ ਨਹੀਂ ਚਾਹੀਦਾ, ਸਾਦਾ ਪਾਣੀ ਦੇ ਦਿਓ। ਕਹਿੰਦੇ ਨਹੀਂ, ਉਹ ਆਉਣ ਨਹੀਂ ਦਿੰਦੇ ਹੁੰਦੇ ਕੁਛ ਖਾਧੇ ਤੋਂ ਬਿਨਾਂ। ਤੇ ਕਹਿੰਦੇ ਕਿ ਨਹੀਂ, ਗੱਫੇ ਬਣਾਉਣੇ। ਕਹਿੰਦੇ ਗੱਫੇ ਨਹੀਂ ਜ਼ਰੂਰਤ ਆਪਾਂ ਨੂੰ। ਤੇ ਫਿਰ ਅਸੀਂ ਆਖਿਆ ਅਸੀਂ ਤੁਹਾਡੀ ਕਲਿੱਪ ਫੋਟੋ ਥੋੜ੍ਹੀ ਲੈਣੀ ਚਾਹੁੰਦੇ ਹਾਂ, ਲੈ ਲਓ, ਕੋਈ ਗੱਲ ਨਹੀਂ। ਫਿਰ ਇਹ ਸਾਨੂੰ ਪਾਣੀ ਦੇ ਗਏ ਸੀ, ਅਸੀਂ ਪੀ ਰਹੇ ਸੀ ਤੇ ਬਹੁਤ ਟੇਸਟੀ ਸੀ ਤੇ ਐਨ ਆਨੰਦ ਆ ਗਿਆ ਪੀ ਕੇ। ਮਾਤਾ ਜੀ ਦੇ ਪੀ ਕੇ ਬਹੁਤ ਆਨੰਦ ਆਇਆ ਜੀ। ਔਰ ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।